ਐਜੂਕੇਟ ਪੰਜਾਬ ਪ੍ਰੋਜੈਕਟ ਸੰਸਥਾ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਲਗਾਤਾਰ ਆਪਣੀ ਸੇਵਾ ਜਿਹੜੀ ਹੈ ਉਹ ਨਿਭਾਈ ਜਾ ਰਹੀ ਹੈ। ਅਗਰ ਹੜ੍ਹਾਂ ਦੀ ਗੱਲ ਕਰ ਲਈਏ ਤਾਂ ਹੜ੍ਹਾਂ ਦੌਰਾਨ ਅ, ਫਿਰੋਜ਼ਪੁਰ ਦੇ ਕਸਬਾ ਮੱਲਾਂਵਾਲਾ ਦੇ ਨਜ਼ਦੀਕ ਦੇ ਪਿੰਡ ਜਿਹੜੇ ਆ ਉਹ ਬੁਰੀ ਤਰ੍ਹਾਂ ਹੜ੍ਹਾਂ ਦੀ ਮਾਰ ਹੇਠ ਆ ਗਏ ਸਨ। ਪਿੰਡਾਂ ਵਿੱਚ ਪਾਣੀ ਜਿਹੜਾ ਉਹ ਦਾਖਲ ਹੋ ਗਿਆ ਸੀਗਾ, ਜਿਸ ਕਾਰਨ ਬੱਚਿਆਂ ਦੀ ਪੜ੍ਹਾਈ ਤੇ ਜਿਹੜਾ ਵੱਡਾ ਅਸਰ ਪਿਆ ਸੀਗਾ। ਤਾਂ ਬੀਤੇ ਦਿਨੀ ਐਜੂਕੇਟ ਪੰਜਾਬ ਪ੍ਰੋਜੈਕਟ ਸੰਸਥਾ ਵੱਲੋਂ ਅ, ਸਕੂਲੀ ਬੱਚਿਆਂ ਦੀਆਂ ਕਰੋੜਾਂ ਰੁਪਏ ਦੀ ਫੀਸ ਜਿਹੜੀ ਆ ਉਹ ਭਰੀ ਗਈ ਹੈ ਤੇ ਹੁਣ ਬੱਚੇ ਜਿਹੜੇ ਆ ਉਹ ਸਕੂਲ ਜਾਣਾ ਸ਼ੁਰੂ ਹੋ ਗਏ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਉਹਨਾਂ ਬੱਚਿਆਂ ਦੀਆਂ ਹਨ ਜਿਨ੍ਹਾਂ ਦੀਆਂ ਫੀਸਾਂ ਜਿਹੜੀਆਂ ਐਜੂਕੇਟ ਪੰਜਾਬ ਪ੍ਰੋਜੈਕਟ ਸੰਸਥਾ ਨੇ ਭਰੀਆਂ ਤੇ ਬੱਚਿਆਂ ਵਿੱਚ ਕਾਫੀ ਖੁਸ਼ੀ ਜਿਹੜੀ ਆ ਉਹ ਪਾਈ ਜਾ ਰਹੀ ਹੈ। ਤਾਂ ਬੱਚਿਆਂ ਨਾਲ ਗੱਲਬਾਤ ਵੀ ਕੀਤੀ ਹੈ ਤਾਂ ਬੱਚਿਆਂ ਨੇ ਦੱਸਿਆ ਕਿ ਹੜ੍ਹਾਂ ਦੌਰਾਨ ਉਹਨਾਂ ਦੀ ਪੜ੍ਹਾਈ ਜਿਹੜੀ ਆ ਰੁਕ ਗਈ ਸੀ, ਫੀਸਾਂ ਜਿਹੜੀਆਂ ਉਹ ਸਕੂਲ ਵਾਲੇ ਮੰਗ ਰਹੇ ਸਨ, ਜਿਸ ਕਰਕੇ ਅ, ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ ਤੇ ਹੁਣ ਐਜੂਕੇਟ ਪੰਜਾਬ ਪ੍ਰੋਜੈਕਟ ਸੰਸਥਾ ਨੇ ਉਹਨਾਂ ਦੀਆਂ ਫੀਸਾਂ ਜਿਹੜੀਆਂ ਉਹ ਭਰ ਦਿੱਤੀਆਂ ਤੇ ਹੁਣ ਖੁਸ਼ੀ-ਖੁਸ਼ੀ ਅ, ਬੱਚੇ ਜਿਹੜੇ ਆ ਉਹ ਸਕੂਲ ਆ ਕੇ ਪੜ੍ਹਾਈ ਜਿਹੜੀ ਆ ਉਹ ਕਰ ਰਹੇ ਆ। ਤਾਂ ਹੋਰ ਕੀ ਕੁਝ ਕਹਿਣਾ ਹੈ ਅ, ਬੱਚਿਆਂ ਦਾ ਅਤੇ ਵ- ਅ, ਅਧਿਆਪਕਾਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ। ਬੇਟਾ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਸਕੂਲ ਹੈ?
ਮੇਰਾ ਨਾਮ ਕੋਮਲਪ੍ਰੀਤ ਕੌਰ ਹੈ। ਮੈਂ ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਫਤਿਹਵਾਲ ਵਿਖੇ ਪੜ੍ਹਦੀ ਹਾਂ।
ਅ, ਬੇਟਾ, ਹੜ੍ਹਾਂ ਦੌਰਾਨ ਪੜ੍ਹਾਈ ਤੇ ਕਿੰਨਾ ਕੁ ਅਸਰ ਪਿਆ?
ਹੜ੍ਹਾਂ ਦੌਰਾਨ ਸਾਡਾ ਬਹੁਤ ਅਸਰ ਪੈ ਗਿਆ, ਮਤਲਬ ਕਿ ਨਾ ਕੋਈ ਵਹੀਕਲ ਚੱਲਦਾ ਸੀ, ਨਾ ਸਾਡੇ ਤੱਕ ਕੋਈ ਇੰਟਰਨੈਟ ਪਹੁੰਚਦਾ ਸੀ, ਮਤਲਬ ਕਿ ਲਾਈਟ ਤਾਂ ਆਉਂਦੀ ਨਹੀਂ ਸੀ, ਨਾ ਸਾਡੇ ਫੋਨ ਤੋਂ ਕੋਈ ਕੰਟੈਕਟ ਹੁੰਦਾ ਸੀ ਟੀਚਰ ਨਾਲ ਵੀ ਜਾਂ ਅਸੀਂ ਔਨਲਾਈਨ ਕਲਾਸਿਸ ਲਾ ਕੇ ਆਪਦਾ ਥੋੜ੍ਹਾ ਬਹੁਤਾ ਤਾਂ ਸਿਲੇਬਸ ਕਵਰ ਕਰੀਏ। ਇਸ ਤਰ੍ਹਾਂ ਸਾਡੀ ਕੋਈ ਅਟੈਚਮੈਂਟ ਨਹੀਂ ਹੋਈ ਸਾਡੇ ਟੀਚਰ ਨਾਲ ਵੀ ਅਸੀਂ ਆਪਦਾ ਸਿਲੇਬਸ ਕਵਰ ਕਰ ਸਕੀਏ।
ਤਾਂ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਜਿਹੜੀ ਤੁਹਾਡੀ ਸਹਾਇਤਾ ਕੀਤੀ ਗਈ ਹੈ, ਅ, ਫੀਸ ਜਿਹੜੀ ਦਿੱਤੀ ਗਈ ਹੈ, ਤਾਂ ਕਿਵੇਂ ਦੇਖਦੇ ਹੋ?
ਮਤਲਬ ਕਿ ਹੁਣ ਆਪਣੇ ਸਾਰੇ ਇੱਧਰ ਕਿਸਾਨ ਹੀ ਨੇ, ਸਾਰਿਆਂ ਨੂੰ ਇਹ ਹੁੰਦਾ ਵੀ ਛੇ ਮਹੀਨੇ ਬਾਅਦ ਫਸਲ ਆਊਗੀ ਅਤੇ ਆਪਾਂ ਹੋਰ ਵੀ ਬਹੁਤ ਕੰਮ ਕਰਾਂਗੇ। ਸਭ ਤੋਂ ਮੇਨ ਕੰਮ ਹੁੰਦਾ ਵੀ ਬੱਚਿਆਂ ਦੀ ਪੜ੍ਹਾਈ ਦਾ ਖਰਚਾ। ਇਸ ਖਰਚੇ ਦੇ ਤਾਂ ਕਰਕੇ ਵੀ ਕੁਝ ਕਿਸਾਨ ਵੀ ਡਰ ਗਏ ਸੀ ਵੀ ਅਸੀਂ ਕਿਵੇਂ ਹੁਣ ਆਪਣੇ ਜਵਾਕਾਂ ਨੂੰ ਅੱਗੇ ਪੜ੍ਹਾਵਾਂਗੇ। ਐਜੂਕੇਟ ਪੰਜਾਬ ਪ੍ਰੋਜੈਕਟ ਵਾਲਿਆਂ ਨੇ ਸਾਡੀ ਬਹੁਤ ਮਦਦ ਕੀਤੀ, ਉਹਨਾਂ ਨੇ ਸਾਡੀ ਬਾਂਹ ਫੜੀ ਅਤੇ ਸਾਡੀਆਂ ਫੀਸਿਸ ਦਿੱਤੀਆਂ ਅਤੇ ਤਾਂ ਅਸੀਂ ਪੜ੍ਹਾਈ ਦੇ ਨਾਲ ਜੁੜੇ ਅਤੇ ਅਸੀਂ ਆਪਦਾ ਸਿਲੇਬਸ ਕਵਰ ਵੀ ਕੀਤਾ ਅਤੇ ਸਾਨੂੰ ਸਕੂਲ ਵਿੱਚ ਵੀ ਕੋਈ ਦਿੱਕਤ ਨਹੀਂ ਆਈ।
ਮੈਮ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਸਕੂਲ ਹੈ?
ਹਾਂਜੀ, ਮੇਰਾ ਨਾਮ ਸੁਰਿੰਦਰਪਾਲ ਕੌਰ ਹੈ ਤੇ ਸਿੱਖ ਇੰਟਰਨੈਸ਼ਨਲ ਸਕੂਲ ਫਤਿਹਵਾਲਾ ਵਿੱਚ ਅਸੀਂ ਪੜ੍ਹਾ ਰਹੇ ਹਾਂ ਜੀ ਇਸ ਟਾਈਮ।
ਮੈਮ, ਐਜੂਕੇਟ ਪੰਜਾਬ ਵੱਲੋਂ ਜਿਹੜੀ ਅ, ਬੱਚਿਆਂ ਦੀਆਂ ਫੀਸਾਂ ਜਿਹੜੀਆਂ ਦਿੱਤੀਆਂ ਗਈਆਂ, ਤਾਂ ਤੁਹਾਨੂੰ ਕੀ ਲੱਗਦਾ ਕਿ ਇੱਕ ਬਦਲਾਅ ਜਿਹੜਾ ਬੱਚਿਆਂ ਨੂੰ ਮਹਿਸੂਸ ਹੁੰਦਾ?
ਹਾਂਜੀ। ਹਾਂਜੀ, ਦੇਖੋ ਸਰ, ਐਜੂਕੇਟ ਐਜੂਕੇਟ ਪੰਜਾਬ ਵੱਲੋਂ ਜਿਹੜੀਆਂ ਫੀਸਾਂ ਦਿੱਤੀਆਂ ਗਈਆਂ, ਇੱਕ ਤਾਂ ਇਹਦੇ ਨਾਲ ਬੱਚਿਆਂ ਦੇ ਵਿੱਚ ਬਹੁਤ ਜਿਹੜਾ ਆਤਮ ਵਿਸ਼ਵਾਸ ਹੋ ਆ ਗਿਆ ਹੈ ਬੱਚਿਆਂ ਦੇ ਵਿੱਚ। ਜਿਵੇਂ ਕਿ ਇਸ ਏਰੀਆ ਨੂੰ ਜਿਹੜਾ ਹੜ੍ਹਾਂ ਨੇ ਬਹੁਤ ਪ੍ਰਭਾਵਿਤ ਕੀਤਾ ਸੀ, ਔਰ ਕੁਛ ਹੈ, ਕੁਛ ਮਤਲਬ ਬੱਚੇ ਬਿਲੋਂਗ ਕਰਦੇ ਇਹੋ ਜਿਹੇ ਪਰਿਵਾਰਾਂ ਨਾਲ ਬਿਲੋਂਗ ਕਰਦੇ ਨੇ ਜਿਹੜੇ ਮਤਲਬ ਕਿ ਉਹ ਆਪਣੀ ਜਿਹੜੀਆਂ ਫੀਸਾਂ ਹੈ ਉਹ ਨਹੀਂ ਦੇ ਸਕਦੇ, ਤੇ ਇਸ ਕਰਕੇ ਮਤਲਬ ਜਿਹੜੇ ਇਸ ਸੰਸਥਾ ਨੇ, ਜਿਹੜੇ ਐਜੂਕੇਟ ਪੰਜਾਬ ਨੇ ਜਿਹੜੇ ਬੱਚਿਆਂ ਦੀਆਂ ਫੀਸਾਂ ਪੇ ਕੀਤੀਆਂ, ਇਹਦੇ ਨਾਲ ਫਾਈਨੈਂਸ਼ਲੀ ਤੇ ਮਤਲਬ ਉਹਨਾਂ ਦੇ ਪੇਰੈਂਟਸ ਦੀ ਵੀ ਹੈਲਪ ਹੋਈ ਹੈ ਔਰ ਬੱਚਿਆਂ ਦੇ ਵਿੱਚ ਵੀ ਇਹਦੇ ਨਾਲ ਇੱਕ ਮਤਲਬ ਬਹੁਤ ਹੀ ਕੌਨਫੀਡੈਂਸ ਆਇਆ ਹੈ ਔਰ ਉਹਨਾਂ ਨੇ ਮਤਲਬ ਕਿ ਆਪਣੀ ਪੜ੍ਹਾਈ ਨੂੰ ਹੋਰ ਵੀ ਮਤਲਬ ਕਿ ਇੰਟਰਸਟ ਲੈ ਕੇ ਜਿਹੜਾ ਹੈ ਉਹ ਕਰਨਾ ਸ਼ੁਰੂ ਕਰ ਦਿੱਤਾ ਹੈ। ਮਤਲਬ ਬਹੁਤ ਦਿਲਚਸਪੀ ਵਿਖਾਈ ਹੈ ਉਹਨਾਂ ਬੱਚਿਆਂ ਨੇ ਆਪਣੀ ਪੜ੍ਹਾਈ ਦੇ ਵਿੱਚ।
ਹੁਣ ਬੱਚਿਆਂ ਦੀ ਰੁਚੀ ਪੜ੍ਹਾਈ ਵਿੱਚ ਕਿਵੇਂ ਹੈ?
ਹਾਂਜੀ, ਬਹੁਤ ਵਧੀਆ ਜੀ। ਹੁਣ ਬੱਚੇ ਮਤਲਬ ਕੌਨਫੀਡੈਂਸਲੀ ਆਣ ਕੇ ਸਕੂਲ ਦੇ ਵਿੱਚ ਪੜ੍ਹਦੇ ਨੇ, ਪੋਜ਼ੀਟਿਵ ਰਿਸਪੌਂਡ ਦਿੰਦੇ ਨੇ ਬੱਚੇ। ਮਤਲਬ ਕਿ ਕੋਈ ਵੀ ਮਤਲਬ ਕਿ ਬੱਚਿਆਂ ਨੂੰ ਸਮੱਸਿਆ ਨਹੀਂ ਆ ਰਹੀ, ਜਿਵੇਂ ਮਤਲਬ ਕਿ ਉਹ ਫੀਸ ਨੂੰ ਲੈ ਕੇ ਮਤਲਬ ਕਿ ਉਹਨਾਂ ਨੂੰ ਮਤਲਬ ਕਿ ਪਹਿਲਾਂ ਹੀ ਇੰਨਾ ਮਤਲਬ ਕਿ ਹੋ ਗਿਆ ਕਿ ਸਾਡੀ ਜਿਹੜੀ ਆ ਕਿਸੇ ਸੰਸਥਾ ਨੇ ਬਾਂਹ ਫੜ ਲਈ ਹੈ, ਤੇ ਇਸ ਕਰਕੇ ਬੱਚੇ ਬਹੁਤ ਹੀ ਜਿਹੜੇ ਆ ਆਤਮ ਵਿਸ਼ਵਾਸ ਦੇ ਨਾਲ ਸਕੂਲ ਦੇ ਵਿੱਚ ਆ ਰਹੇ ਨੇ।
ਅਹ ਬੇਟਾ, ਕੀ ਨਾਮ ਹੈ ਆਪਣਾ?
ਮੇਰਾ ਨਾਮ ਕੁਲਵੀਰ ਕੌਰ ਹੈ।
ਅਹ ਬੇਟਾ, ਜਿਹੜਾ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਫੀਸਾਂ ਦਿੱਤੀਆਂ ਗਈਆਂ ਬੱਚਿਆਂ ਦੀਆਂ, ਤੁਹਾਡੀ ਫੀਸ ਦਿੱਤੀ ਹੈ, ਤੇ ਕਿਵੇਂ ਦੇਖਦੇ ਹੋ, ਕਿੰਨੀ ਕੁ ਖੁਸ਼ੀ ਹੋਈ?
ਸਾਨੂੰ ਬਹੁਤ ਵਧੀਆ ਲੱਗਾ, ਸਾਨੂੰ ਬਹੁਤ ਵਧੀਆ ਫੀਲ ਹੋਇਆ ਕਿ ਇਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਆ, because flood ਆਉਣ ਦਾ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀਗਾ। ਕੋਈ ਫਸਲ ਨਹੀਂ ਸੀਗੀ ਬਚੀ, ਸਾਰਾ ਕੁਝ ਤਬਾਹ ਹੋ ਗਿਆ ਸੀਗਾ, ਜਿਸ ਦਾ ਕਰਕੇ ਕੋਈ ਪੈਸੇ ਨਹੀਂ ਸੀਗੇ ਹੈਗੇ ਫੀਸ ਪੇ ਕਰਨ ਲਈ। ਪੰਜਾਬ ਪ੍ਰੋਜੈਕਟ ਵਾਲਿਆਂ ਨੇ ਸਾਡੀ ਬਹੁਤ ਹੈਲਪ ਕੀਤੀ ਹੈ, ਇਹਨਾਂ ਨੇ ਸਾਡੀ ਫੀਸ ਪੇ ਕੀਤੀ ਆ। ਅਸੀਂ ਇਹਨਾਂ ਦੇ ਬਹੁਤ ਥੈਂਕਫੁਲ ਹਾਂ।
ਹੁਣ ਤੁਹਾਡਾ ਸੁਪਨਾ ਕੀ ਹੈ ਕਿ ਕੀ ਬਣਨਾ ਚਾਹੁੰਦੇ ਹੋ?
ਮੈਂ ਪੰਜਾਬ ਪੁਲਿਸ ਦੀ ਟ੍ਰੇਨਿੰਗ ਕਰਨਾ ਚਾਹੁੰਦੀ ਹਾਂ। ਮੈਂ ਪੰਜਾਬ ਪੁਲਿਸ ਜੁਆਇਨ ਕਰੂੰਗੀ ਅਤੇ ਉਹਨਾਂ ਦੇ ਟੈਸਟ ਲਈ ਆਪਦਾ ਪ੍ਰਪੇਅਰ ਕਰੂੰਗੀ ਖੁਦ ਨੂੰ ਬਹੁਤ ਵਧੀਆ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਅਹ ਸੁਖਵਿੰਦਰ ਸਿੰਘ ਜੀ, ਤੁਹਾਡੇ ਇਲਾਕੇ ਦੀ ਗੱਲ ਕਰੀਏ ਤਾਂ ਇਸ ਇਲਾਕੇ ਵਿੱਚ ਹੜ੍ਹ ਜਿਹੜੇ ਉਹ ਕਾਫੀ ਆਏ ਸੀ, ਪਿੰਡਾਂ ਦੇ ਪਿੰਡ ਜਿਹੜੇ ਡੁੱਬ ਗਏ ਸੀ, ਤਾਂ ਬੱਚਿਆਂ ਦੀ ਪੜ੍ਹਾਈ ਤੇ ਕਿੰਨਾ ਕੁ ਅਸਰ ਜਿਹੜਾ ਉਹ ਪਿਆ ਸੀ?
ਜੀ। ਦੇਖੋ ਜੀ, ਜਦੋਂ ਵੀ ਕੋਈ ਕੁਦਰਤੀ ਆਫਤ ਆਉਂਦੀ ਹੈ, ਉਹਦੇ ਨਾਲ ਸਭ ਤੋਂ ਪਹਿਲਾਂ ਬੱਚਿਆਂ ਦੀ ਪੜ੍ਹਾਈ ਹੈ ਜਿਹੜੀ, ਉਹਦਾ ਨੁਕਸਾਨ ਤੇ ਹੁੰਦਾ ਹੀ ਆ। ਔਰ ਇਹ ਕੁਦਰਤੀ ਆਫਤ ਆ ਜਿਹੜੀ, ਉਹ ਇਹ ਅਕਸਰ ਅ, ਇਸ ਇਲਾਕੇ ਦੇ ਵਿੱਚ ਆਉਂਦੀ ਰਹਿੰਦੀ ਆ, ਕਿਉਂਕਿ ਸਾਡਾ ਜਿਹੜਾ ਸਕੂਲ ਹੈ ਇਹ ਦਰਿਆ ਦੇ ਕੰਢੇ ਤੇ ਸਥਿਤ ਹੈ। ਤਾਂ ਇਸ ਵਾਰ ਵੀ ਜਿਹੜੇ ਹੜ੍ਹ ਆਏ, ਇਸ ਤੋਂ ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਆਏ ਸੀਗੇ, ਤਾਂ ਬੱਚਿਆਂ ਦੀ ਪੜ੍ਹਾਈ ਦਾ ਕਾਫੀ ਨੁਕਸਾਨ ਹੁੰਦਾ ਹੈ, ਕਿਉਂਕਿ ਜਦੋਂ ਵੀ ਹੜ੍ਹ ਆਉਂਦੇ ਨੇ, ਸਭ ਤੋਂ ਪਹਿਲਾਂ ਬਿਜਲੀ ਆ ਜਿਹੜੀ ਉਹਨੂੰ ਕੱਟ ਦਿੱਤਾ ਜਾਂਦਾ ਹੈ ਔਰ ਬੱਚਿਆਂ ਦੇ ਰਹਿਣ ਸਹਿਣ ਦਾ, ਉਹਨਾਂ ਦਾ ਜਿਹੜਾ ਵਾ ਉਹ ਆਨਲਾਈਨ ਕਲਾਸਿਸ ਵੀ ਨਹੀਂ ਲੱਗਦੀਆਂ। ਜਿਹੜੇ ਟਾਵਰ ਵਗੈਰਾ ਮੋਬਾਈਲ ਦੇ ਨੇ, ਉਹ ਵੀ ਕੰਪਨੀਆਂ ਵੱਲੋਂ ਬੰਦ ਕਰ ਦਿੱਤੇ ਜਾਂਦੇ ਨੇ। ਨਾ ਰੇਂਜ ਪਹੁੰਚਦੀ ਆ, ਨਾ ਆਨਲਾਈਨ ਕਲਾਸਾਂ ਦਾ ਕੋਈ ਜਿਹੜਾ ਵਾ ਉਹ ਪ੍ਰਬੰਧ ਹੋ ਸਕਦਾ ਹੈ। ਆਫਲਾਈਨ ਕਲਾਸਾਂ ਜਿਹੜੀਆਂ ਉਹ ਲੱਗ ਨਹੀਂ ਸਕਦੀਆਂ, ਕਿਉਂਕਿ ਦਰਿਆਈ ਏਰੀਆ ਹੋਣ ਕਰਕੇ। ਤਾਂ ਬੱਚਿਆਂ ਦੀ ਪੜ੍ਹਾਈ ਦਾ ਕਾਫੀ ਜ਼ਿਆਦਾ ਨੁਕਸਾਨ ਹੁੰਦਾ ਹੈ ਜੀ।
ਹੁਣ ਹੜ੍ਹਾਂ ਤੋਂ ਬਾਅਦ ਕੀ ਹਾਲਾਤ ਆ?
ਹੜ੍ਹਾਂ ਤੋਂ ਬਾਅਦ ਦੇਖੋ ਜੀ, ਅ, ਮੁੜ ਵਸੇਬੇ ਦੇ ਜਿਹੜੇ ਕੰਮ ਨੇ ਉਹ ਬਹੁਤ ਵੱਡੀ ਪੱਧਰ ਤੇ ਚੱਲ ਰਹੇ ਨੇ, ਵੱਖ-ਵੱਖ ਸੰਸਥਾਵਾਂ ਵੀ ਕੰਮ ਕਰ ਰਹੀਆਂ ਨੇ। ਤਾਂ ਇੱਕ ਅ, ਮੈਂ ਸੰਸਥਾ ਦਾ ਜ਼ਿਕਰ ਕਰਾਂ ਐਜੂਕੇਟ ਪੰਜਾਬ ਪ੍ਰੋਜੈਕਟ ਦਾ, ਇਹਨਾਂ ਨੇ ਵੀ ਸਾਡੇ ਇਲਾਕੇ ਦੇ ਵਿੱਚ ਬਹੁਤ ਵੱਡੀ ਭੂਮਿਕਾ ਵਾ ਜਿਹੜੀ ਉਹ ਨਿਭਾਈ ਆ। ਅੱਠ ਪਿੰਡ ਇਹਨਾਂ ਨੇ ਸਾਡੇ ਇਲਾਕੇ ਦੇ ਜਿਹੜੇ ਹੜ੍ਹ ਪ੍ਰਭਾਵਿਤ ਸੀਗੇ, ਉਹਨਾਂ ਨੂੰ ਗੋਦ ਲਿਆ ਆ। ਬੀਜ, ਖਾਦ, ਤੇਲ, ਸਾਰਾ ਸਿਸਟਮ ਆ ਜਿਹੜਾ ਉਹਨਾਂ ਦਾ ਇਹਨਾਂ ਇਸ ਸੰਸਥਾ ਵੱਲੋਂ ਪ੍ਰੋਵਾਈਡ ਕਰਵਾਇਆ ਗਿਆ। ਨਾਲ ਜਿੱਦਾਂ ਪਹਿਲਾਂ ਵੀ ਇਹ ਜਿਹੜੀ ਸੰਸਥਾ ਆ, ਇਹ ਅ, ਜਿਹੜੇ ਅ, ਮੱਧ ਵਰਗੀ ਜਾਂ ਗਰੀਬ ਪਰਿਵਾਰ ਨੇ, ਜਿਨ੍ਹਾਂ ਦੇ ਹੋਣਹਾਰ ਬੱਚੇ ਨੇ, ਉਹਨਾਂ ਦੀ ਫੀਸ ਪਹਿਲਾਂ ਵੀ ਇਹ ਐਜੂਕੇਟ ਪੰਜਾਬ ਪ੍ਰੋਜੈਕਟ ਆ ਜਿਹੜਾ ਉਹ ਭਰਦਾ ਆ। ਤਾਂ ਇਸ ਵਾਰ ਜਦੋਂ ਅ, ਮਤਲਬ ਹੜ੍ਹਾਂ ਦੇ ਕਾਰਨ ਇੱਥੇ ਬਹੁਤ ਜ਼ਿਆਦਾ ਸਮੱਸਿਆ ਆ ਗਈ, ਤਾਂ ਇਹਨਾਂ ਨੇ ਅੱਠ ਪਿੰਡ ਜਿਹੜੇ ਗੋਦ ਲਏ ਸੀ, ਉਹਨਾਂ ਦੇ ਸਾਰੇ ਦੇ ਸਾਰੇ ਜਿਹੜੇ ਬੱਚੇ ਆ, ਉਹਨਾਂ ਦੀ ਫੀਸ ਆ ਜਿਹੜੀ ਉਹ ਭਰਨ ਦਾ ਉਪਰਾਲਾ ਕੀਤਾ ਆ। ਇੱਕ ਸਕੂਲ ਨਹੀਂ, ਜਿੰਨੇ ਵੀ ਸਕੂਲ ਜਾਂ ਕਾਲਜਾਂ ਤੱਕ ਬੱਚੇ ਜਿਹੜੇ ਇਸ ਏਰੀਏ ਦੇ ਵਿੱਚੋਂ ਪੜ੍ਹਦੇ ਸੀਗੇ, ਉਹਨਾਂ ਦੀ ਫੀਸ ਆ ਜਿਹੜੀ ਉਹ ਭਰੀ ਆ।
ਬੱਚਿਆਂ ਦੀ ਜਾਂ ਮਾਪਿਆਂ ਦੀ ਗੱਲ ਕਰ ਲਈਏ ਤਾਂ ਉਹਨਾਂ ਵਿੱਚ ਕਿੰਨੀ ਕੁ ਖੁਸ਼ੀ ਜਿਹੜੀ ਉਹ ਮਹਿਸੂਸ ਹੋ ਰਹੀ ਹੈ?
ਵੇਖੋ ਜੀ, ਜਦੋਂ ਅ, ਫੀਸ ਨਾ ਭਰੀ ਜਾਵੇ ਤਾਂ ਬੱਚਿਆਂ ਦੇ ਵਿੱਚ ਹੀਨ ਭਾਵਨਾ ਆ ਜਾਂਦੀ ਹੈ, ਮਾਤਾ ਪਿਤਾ ਸਾਹਿਬਾਨਾਂ ਦੇ ਵਿੱਚ ਵੀ, ਕਿਉਂਕਿ ਰੁਜ਼ਗਾਰ ਦਾ ਸਾਧਨ ਇੱਥੇ ਤਾਂ ਮੁੱਖ ਤੌਰ ਤੇ ਖੇਤੀਬਾੜੀ ਆ, ਤੇ ਖੇਤੀਬਾੜੀ ਫਸਲਾਂ ਜਿਹੜੀਆਂ ਉਹ ਤਬਾਹ ਹੋਣ ਕਰਕੇ ਜਿਹੜਾ ਬੱਚਿਆਂ ਦੀ ਫੀਸ ਆ ਉਹ ਨਹੀਂ ਸੀ ਪੇ ਕਰ ਸਕਦੇ। ਤਾਂ ਬੱਚਿਆਂ ਦੇ ਵਿੱਚ ਨਮੋਸ਼ੀ ਨਾ ਆਵੇ, ਜਦੋਂ ਐਜੂਕੇਟ ਪੰਜਾਬ ਪ੍ਰੋਜੈਕਟ ਨੇ ਬੱਚਿਆਂ ਦੀ ਫੀਸ ਭਰ ਦਿੱਤੀ ਆ, ਔਰ ਇਹ ਬੱਚੇ ਬੜੇ ਮਾਣ ਦੇ ਨਾਲ ਕਲਾਸ ਦੇ ਵਿੱਚ ਆ ਕੇ ਬੈਠਦੇ ਆ, ਪੇਰੈਂਟਸ ਵੀ ਬੜੇ ਮਾਣ ਦੇ ਨਾਲ ਸਾਡੇ ਕੋਲੇ ਪੀਟੀਐਮ ਵਗੈਰਾ ਦੇ ਵਿੱਚ ਆਉਂਦੇ ਆ ਔਰ ਬੱਚਿਆਂ ਦੀ ਜਿਹੜੀ ਪੜ੍ਹਾਈ ਆ, ਅਗਲੇ ਭਵਿੱਖ ਵਾਸਤੇ ਸਾਡੇ ਨਾਲ ਡਿਸਕਸ਼ਨ ਆ ਜਿਹੜੀ ਉਹ ਕਰਦੇ ਆ। ਤਾਂ ਬਹੁਤ ਬਹੁਤ ਧੰਨਵਾਦ ਇਸ ਐਜੂਕੇਟ ਪੰਜਾਬ ਪ੍ਰੋਜੈਕਟ ਦਾ, ਇਹਨਾਂ ਦੀ ਪੂਰੀ ਟੀਮ ਦਾ, ਜਿਨ੍ਹਾਂ ਨੇ ਇਸ ਜਿਹੜਾ ਕੁਦਰਤੀ ਆਫਤ ਆ ਜਿਹੜੀ ਬਹੁਤ ਵੱਡੇ ਪੱਧਰ ਤੇ ਜਿਹਨੇ ਪੰਜਾਬ ਨੂੰ ਪ੍ਰਭਾਵਿਤ ਕੀਤਾ ਹੈ, ਉਹ ਇਹਨਾਂ ਲੋਕਾਂ ਦੀ ਬਾਂਹ ਫੜੀ ਆ। ਮੇਰੇ ਵੱਲੋਂ ਸਾਰੇ ਹੀ ਸਕੂਲ, ਸਾਰੇ ਹੀ ਕਾਲਜ ਜਿਨ੍ਹਾਂ ਦੀ ਵੀ ਇਹਨਾਂ ਨੇ ਫੀਸ ਭਰੀ ਆ, ਸਾਰਿਆਂ ਦੇ ਵੱਲੋਂ ਇਸ ਐਜੂਕੇਟ ਪੰਜਾਬ ਪ੍ਰੋਜੈਕਟ ਦਾ ਬਹੁਤ ਬਹੁਤ ਧੰਨਵਾਦ ਜੀ।
ਅਹ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਸਕੂਲ ਹੈ?
ਜੀ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ। ਅਹ ਮੇਰਾ ਨਾਮ ਹਰਪ੍ਰੀਤ ਸਿੰਘ, ਮੈਂ ਬਤੌਰ ਟੀਚਰ ਜਿਹੜਾ ਵਾ ਇੱਕ ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਫਤਿਹ ਵਾਲੇ ਦੇ ਵਿੱਚ ਜਿਹੜਾ ਉਹ ਪੜ੍ਹਾ ਰਿਹਾ ਜੀ।
ਐਜੂਕੇਟ ਪੰਜਾਬ ਪ੍ਰੋਜੈਕਟ ਨਾਲ ਅਹ ਸਕੂਲਾਂ ਵਿੱਚ ਕਿਹੜਾ ਬਦਲਾਅ ਜਿਹੜਾ?
ਹਾਂਜੀ, ਇਸ ਦੇ ਨਾਲ ਸਾਨੂੰ ਬਹੁਤ ਜ਼ਿਆਦਾ ਜਿਹੜੀ ਆ ਮਦਦ ਮਿਲੀ ਆ, ਕਿਉਂਕਿ ਸਾਡਾ ਜਿਹੜਾ ਸਕੂਲ ਹੈ ਬਿਲਕੁਲ ਦਰਿਆ ਦੇ ਕੰਢੇ ਤੇ ਸੀਗਾ, ਤਾਂ ਕਾਫੀ ਜ਼ਿਆਦਾ ਜਿਹੜਾ ਇਲਾਕੇ ਬੱਚੇ ਜਿਹੜੇ ਨੇ ਉਸ ਇਲਾਕੇ ਤੋਂ ਆਉਂਦੇ ਸਨ ਜਿਹੜੇ ਦਰਿਆ ਦੇ ਵਿੱਚ ਸਨ, ਤਾਂ ਉੱਥੇ ਪਾਣੀ ਦੀ ਮਾਰ ਕਰਕੇ ਜਿਹੜਾ ਬੱਚਿਆਂ ਦਾ ਪੜ੍ਹਾਈ ਦਾ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਹੋਇਆ। ਤਾਂ ਅਸੀਂ ਸੋਚਦੇ ਪਏ ਸੀਗੇ ਵੀ ਸਾਡੀ ਕੋਈ ਮਦਦ ਕਰੇ, ਤਾਂ ਮਦਦ ਲਈ ਜਿਹੜਾ ਵਾ ਪੰਜਾਬ ਪ੍ਰੋਜੈਕਟ ਐਜੂਕੇਟ ਨੇ ਸਾਡੀ ਜਿਹੜੀ ਆ ਬਾਂਹ ਫੜੀ, ਤਾਂ ਸਾਡੇ ਬਹੁਤ ਸਾਰੇ ਬੱਚਿਆਂ ਦੀਆਂ ਉਹਨਾਂ ਨੇ ਫੀਸਾਂ ਜਿਹੜੀਆਂ ਪੇ ਕਰਕੇ ਉਹਨਾਂ ਦੇ ਆਉਣ ਵਾਲੇ ਭਵਿੱਖ ਦੇ ਬਾਰੇ ਖਿਆਲ ਰੱਖਦਿਆਂ ਹੋਇਆਂ ਤੇ ਉਹਨਾਂ ਵਾਸਤੇ ਜਿਹੜਾ ਕੰਮ ਕੀਤਾ ਜੀ।
ਬੱਚਿਆਂ ਵਿੱਚ ਕਿੰਨੀ ਕੁ ਖੁਸ਼ੀ ਜਿਹੜੀ ਪਾਈ ਜਾ ਰਹੀ ਆ ਦੁਬਾਰਾ ਸਕੂਲ ਜਦੋਂ ਹੋਣਾ ਤੋਂ ਬਾਅਦ?
ਹਾਂਜੀ, ਬੱਚਿਆਂ ਵਿੱਚ ਬਹੁਤ ਜ਼ਿਆਦਾ ਖੁਸ਼ੀ ਆ, ਕਿਉਂਕਿ ਇੱਕ ਤਰ੍ਹਾਂ ਤਾਂ ਬਹੁਤ ਚਿਹਰੇ ਮੁਰਝਾ ਗਏ ਸਨ, ਕਿਉਂ ਵੀ ਫੀਸਾਂ ਦਾ ਪ੍ਰਬੰਧ ਲਈ ਜਿਹੜਾ ਵਾ ਫਸਲ ਜਿਹੜੀ ਸੀ ਉਹ ਖਰਾਬ ਹੋ ਚੁੱਕੀ ਸੀ, ਕੋਈ ਵੀ ਸਾਡੇ ਕੋਲ ਰੁਜ਼ਗਾਰ ਬ- ਬਾਕੀ ਜਿਹੜਾ ਨਹੀਂ ਸੀ ਬਚਿਆ, ਘਰ-ਬਾਰ ਸਭ ਕੁਝ ਜਿਹੜਾ ਵਾ ਤਬਾਹ ਹੋ ਚੁੱਕਾ ਸੀ। ਤਾਂ ਅਸੀਂ ਉਡੀਕਦੇ ਪਏ ਸੀ ਕੋਈ ਸੰਸਥਾ ਸਾਡੀ ਮਦਦ ਕਰੇ, ਤਾਂ ਇਸ ਸੰਸਥਾ ਨੇ ਆ ਕੇ ਸਾਡੀ ਬਾਂਹ ਫੜ ਕੇ ਸਾਡੇ ਜਿਹੜਾ ਵਾ ਬਹੁਤ ਜ਼ਿਆਦਾ ਸਹਿਯੋਗ ਕਰਕੇ ਬੱਚਿਆਂ ਨੂੰ ਜਿਹੜਾ ਵਾ ਆਪਣੇ ਪੜ੍ਹਾਈ ਦੇ ਨਾਲ ਜੋੜ ਕੇ ਸਾਡੀ ਜਿਹੜੀ ਆ ਮਦਦ ਕੀਤੀ ਹੈ ਜੀ।
ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਹੈ?
ਅਮਨਦੀਪ ਸਿੰਘ ਮੇਰਾ ਨਾਮ ਆ, ਪਿੰਡ ਮੇਰਾ ਟੱਲੀ ਕਲਾਂ ਆ।
ਔਰ ਹੜ੍ਹਾਂ ਦੌਰਾਨ ਬੱਚਿਆਂ ਦੀ ਪੜ੍ਹਾਈ ਤੇ ਕਿੰਨਾ ਕੁ ਅਸਰ ਪਿਆ?
ਵੀਰ ਜੀ, ਬਹੁਤ ਜ਼ਿਆਦਾ ਅਸਰ ਪਿਆ ਬੱਚਿਆਂ ਤੇ। ਲਗਾਤਾਰ ਯਾਨੀ ਕਿ ਦੋ ਮਹੀਨੇ ਬੱਚੇ ਸਕੂਲ ਨਹੀਂ ਗਏ, ਬੱਸਾਂ ਵੀ ਨਹੀਂ ਆਉਂਦੀਆਂ ਰਹੀਆਂ ਤੇ ਰਾਹ 'ਚ ਸੜਕਾਂ 'ਤੇ ਪਾਣੀ ਸੀ, ਇਸ ਕਰਕੇ ਦੋ ਮਹੀਨੇ ਬੱਚੇ ਸਕੂਲ ਨਹੀਂ ਗਏ।
ਤਾਂ ਹੁਣ ਜਦੋਂ ਦੇ ਸਕੂਲ ਲੱਗੇ ਆ, ਬੱਚਿਆਂ ਵਿੱਚ ਕਿੰਨੀ ਕੁ ਖੁਸ਼ੀ ਜਿਹੜੀ ਪਾਈ ਹੈ?
ਬੱਚੇ ਖੁਸ਼ ਤੇ ਬੜੇ ਜ਼ਿਆਦਾ ਹੀ, ਬੱਚਿਆਂ ਦੀ ਪੜ੍ਹਾਈ ਨੁਕਸਾਨ ਵੀ ਜ਼ਿਆਦਾ ਹੋਇਆ ਦੋ ਮਹੀਨਿਆਂ ਦੇ ਵਿੱਚ ਜਿਹੜੇ ਬੱਚੇ ਸਕੂਲ ਨਹੀਂ ਗਏ, ਤੇ ਉਤੋਂ ਝੋਨੇ ਦੀਆਂ ਫਸਲਾਂ ਬਰਬਾਦ ਹੋ ਗਈਆਂ ਵਾ ਤੇ ਫੀਸਾਂ ਅੜ ਗਈਆਂ ਸਕੂਲ ਦੀਆਂ, ਜਿਸ ਕਰਕੇ ਬਹੁਤ ਮੁਸ਼ਕਲ ਆ ਰਹੀ ਹੈ।
ਹੁਣ ਫੀਸਾਂ ਜਿਹੜੀਆਂ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਜਿਹੜੀਆਂ ਭਰੀਆਂ ਗਈਆਂ, ਤੇ ਕੀ ਕਹਿਣਾ ਚਾਹੋਗੇ?
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਔਖੇ ਵੇਲੇ ਸਾਡੀ ਬਾਂਹ ਫੜੀ ਆ, ਬੱਚਿਆਂ ਦੀਆਂ ਫੀਸਾਂ ਮਾਫ ਕੀਤੀਆਂ ਵਾ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਐਜੂਕੇਟ ਪੰਜਾਬ ਪ੍ਰੋਜੈਕਟ ਦਾ।